ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਪਤਾ ਨਹੀਂ ਕਿਉਂ ਗੱਲ ਦਮ ਚੜ ਜਾਂਦਾ ਮਾੜੇ ਜਿਹੇ ਬੋਲੇ ਤੋਂ। ਤਾਂ ਸਾਡੇ ਜਿਹੜੇ ਲਾਣੇ ਨੂੰ ਹੁਣ ਮਾਈਕ ਦੀ ਕੋਈ ਜ਼ਰੂਰਤ ਨਹੀਂ ਹੈਗੀ, ਸਾਡੇ ਬਾਜ ਹੀ ਵਾਹਿਗੁਰੂ ਕੰਨਿਓ ਮਾਈਕ ਦੀ ਤਰ੍ਹਾਂ ਲੱਗੇ ਹੋਏ ਨੇਗੇ। ਬਹੁਤ ਸਾਰੇ ਹਨਾ ਕਹਿ ਦਿੰਦੇ ਨੇ, ਦੀਦੀ ਤੁਸੀਂ ਕਿਹੜਾ ਮਾਈਕ ਯੂਜ਼ ਕਰਦੇ ਹੋ, ਕਿਹੜਾ ਮਾਈਕ ਲਾਉਣੇ ਹੋ ਹਨਾ। ਅਸੀਂ ਮਾਈਕ ਕੋਈ ਨਹੀਂ ਲਾਉਂਦੇ, ਸਾਨੂੰ ਤੇ ਰੱਬ ਬੰਨੀ ਰੱਬ ਨੇ ਮਾਈਕ ਦਿੱਤਾ, ਆਵਾਜ਼ ਵੱਡੀ ਆ ਸਾਰੇ ਪਰਿਵਾਰ ਦੀ ਵੀ। ਅੱਜ ਮੈਂ ਲੇਟੀ ਸਵੇਰੇ ਭਿਉਂਤੀ ਨਹੀਂ। ਬਾਕੀ ਇੱਕ ਭੈਣ ਭੈਣ ਦਾ ਕਮੈਂਟ ਆ ਰਿਹਾ ਆਇਆ ਸੀਗਾ ਕੱਲ੍ਹ ਵਾਲੀ ਲੇਟੀ ਵਾਲੀ ਵੀਡੀਓ 'ਚ ਵੀ ਤੁਸੀਂ ਲੇਟੀ ਢੱਕਿਆ ਕਰੋ। ਹਾਂ ਦੀਦੀ, ਮੈਂ ਢੱਕਦੀ ਹੁੰਨੀ ਆ। ਉਧਰ ਮੈਂ ਵੀਡੀਓ ਕੱਟ ਕੇ ਫਿਰ ਮੈਂ ਉਹ ਵੱਡਾ ਬੱਠਲ ਜਿਹ 'ਚ ਆਪਾਂ ਮੱਝਾਂ ਨੂੰ ਪਾਣੀ ਪਿਆਉਣਾ ਹੁੰਦਾ, ਉਹ ਮੁੱਦਾ ਮਾਰ ਦੇਣੀ ਆ, ਚਾਹੇ ਮੈਂ ਟੋਕਰਾ ਮੁੱਦਾ ਮਾਰ ਦੇਣੀ ਆ। ਤੇ ਜਿਹੜੀ ਮੈਂ ਹੱਥ ਨੇ ਲੇਟੀ ਭਿਉਣੀ ਆ, ਉਹ ਤੇ ਵੀ ਟੋਕਰਾ ਮੁੱਦਾ ਮਾਰ ਦੇਣੀ ਆ, ਚਾਹੇ ਮੈਂ ਬੱਠਲ ਮੁੱਦਾ ਮਾਰ ਦੇਣੀ ਆ। ਨੰਗੀ ਚੀਜ਼ ਤਾਂ ਮੈਂ ਕਦੇ ਰੱਖੀ ਨਹੀਂ ਹੈਗੀ, ਚਾਹੇ ਆਪਦੇ ਖਾਣ ਦੀ ਆ, ਚਾਹੇ ਮੱਝਾਂ ਦੇ ਖਾਣ ਦੀ ਆ। ਜਿਹੜੀ ਲੇਟੀ ਵਾਲੀ ਬੋਰੀ ਉਧਰ ਧਰੀ ਹੋਈ ਆ ਆਪਣੀ ਮੱਝਾਂ ਵਾਲੇ ਬਰਾਂਡੇ ਦੇ ਵਿੱਚ, ਉਹਦਾ ਵੀ ਹੱਥ ਨੇ ਮੈਂ ਮੂੰਹ ਬੰਨ ਕੇ ਪੈਣੀ ਆ, ਕਿਉਂਕਿ ਵੀ ਹਨਾ ਪਸ਼ੂ ਖੁੱਲ ਕੇ ਖਾ ਨਾ ਜਾਵੇ, ਲੇਟੀ ਦੀ ਨੁਕਸਾਨ ਹੋ ਜੇ। ਤੇ ਪਹਿਲਾਂ ਭੂਆ ਆ ਗਈ ਸਾਡੀ ਉਧਰਲੀ, ਵੀਰਪਾਲ ਦੀ ਮੰਮੀ, ਉਹ ਆ ਗਈ ਸੀ ਗਿਆਰਾਂ ਵਜੇ, ਗਿਆਰਾਂ ਵਜੇ ਆ ਗਈ ਸੀ ਉਹ। ਤੇ ਉਹ ਗਏ ਨੇ ਭੂਆ ਜੀ, ਹੁਣ ਗਏ ਨੇ ਢਾਈ ਵਜੇ। ਤੇ ਹੁਣ ਤਾਂ ਜਾਣੀ ਕਿ ਪੌਣੇ ਚਾਰ ਦਾ ਟਾਈਮ ਹੈ, ਸਾਢੇ ਤਿੰਨ ਪੌਣੇ ਚਾਰ ਦਾ ਟਾਈਮ ਹੈ। ਤੇ ਉਹਨਾਂ ਬੈਠੇ ਬੈਠੇ ਚਾਹ ਕਰ ਲਈ, ਰਾਤ ਵਾਲੇ ਪੂੜੇ ਪਏ ਸੀ, ਖੀਰ ਪੂੜੇ, ਉਹ ਖਾ ਲਏ ਹਨਾ। ਤੇ ਬਸ ਉਹ ਭੂਆ ਆਈ ਸੀ ਕੀ ਕਰਨ, ਹਾਂ ਬੀਬੀ ਨਾਲ ਭੈਣ ਦਾ ਪਤਾ ਲੈਣ। ਬੀਬੀ ਦੀ ਭਤੀਜੀ ਦਾ ਆਪਰੇਸ਼ਨ ਦੁਬਾਰਾ ਹੋਇਆਗਾ, ਪਹਿਲਾਂ ਸੈੱਟ ਨਹੀਂ ਹੋਇਆਗਾ ਤੇ ਦੁਬਾਰਾ ਆਪਰੇਸ਼ਨ ਹੋਇਆ। ਦਵਾ ਪਹਿਲਾਂ ਹੁਣ ਦੁਬਾਰਾ ਜਿਹੜਾ ਆਪਰੇਸ਼ਨ ਹੋਇਆ, ਬਾਰਾਂ ਘੰਟਿਆਂ ਦੇ ਵਿੱਚ ਆਪਰੇਸ਼ਨ ਹੋਇਆਗਾ। ਇੰਨਾ ਨੁਕਸ ਪੈ ਗਿਆ ਸੀਗਾ। ਜਦੋਂ ਵੀ ਆਪਾਂ ਕੋਈ ਡਾਕਟਰ ਕੋਲੋਂ ਹਨਾ ਆਪਾਂ ਆਪਰੇਸ਼ਨ ਕਰਾਉਣਾ, ਆਪਾਂ ਇੱਕ ਡਾਕਟਰ ਤੇ ਨਾ ਖੜੋ, ਆਪਾਂ ਤਿੰਨ ਚਾਰ ਡਾਕਟਰਾਂ ਦੀ ਵਧੀਆ ਦੀ ਸਲਾਹ ਲਵੋ, ਤਿੰਨ ਚਾਰ ਡਾਕਟਰਾਂ ਦੀ ਵਧੀਆ ਡਾਕਟਰਾਂ ਦੀ ਸਲਾਹ ਲਵੋ ਹਨਾ, ਫਿਰ ਆਪਰੇਸ਼ਨ ਕਰਵਾਓ। ਉਹਨਾਂ ਨੇ ਬਸ ਉਸ ਡਾਕਟਰ ਸਲਾਹ ਲੈ ਕੇ ਉਸੇ ਤੋਂ ਆਪਰੇਸ਼ਨ ਕਰਵਾ ਲਿਆ। ਆਪਰੇਸ਼ਨ ਠੀਕ ਨਹੀਂ ਹੋਇਆ, ਦੋ ਮਹੀਨੇ ਵੀ ਹਾਂ ਹੁਣ ਠੀਕ ਹੋ ਜੂ, ਹਾਂ ਹੁਣ ਠੀਕ ਹੋ ਜੂ, ਤੇ ਬਸ ਫਿਰ ਦੁਬਾਰਾ ਆਪਰੇਸ਼ਨ ਕਰਵਾਇਆ ਹੁਣ। ਤੇ ਉਹਨਾਂ ਦਾ ਪਤਾ ਲੈਣ ਜਾਂਦੇ ਸੀ ਉਹ ਭੈਣ ਅੱਜ। ਟਾਂਕ ਨਣਦਾਂ ਘਰੇ ਸਾਂਭਣ ਵਾਲਾ ਨਹੀਂ ਹੈਗਾ ਕੋਈ ਹਨਾ, ਮਿਸਤਰੀ ਲੱਗਿਆ ਹੋਇਆ, ਬੇਬੇ ਵਿਚਾਰੀ ਬਿਰਧ ਹੈਗੀ, ਭੈਣ ਦੀ ਸੱਸ ਬੁੜੀ ਹੈਗੀ, ਤੇ ਜਸਨ ਪੜ੍ਹਦੀ ਹੈਗੀ ਹਨਾ, ਪੜ੍ਹਾਈ ਹੈਗੀ। ਤੇ ਪਹਿਲਾਂ ਰਾਣੀ ਭੈਣ ਕੋਲ ਰਹੀ ਸੀ ਬਰਨਾਲੇ, ਜਦੋਂ ਪਹਿਲਾਂ ਆਪਰੇਸ਼ਨ ਕਰਵਾਇਆ ਸੀਗਾ ਦੋ ਜੂਨ 'ਚ। ਤੇ ਜਿਹੜਾ ਹੁਣ ਆਪਰੇਸ਼ਨ ਕਰਵਾਇਆ ਗਾ ਹੁਣ, ਤੇ ਹੁਣ ਆਪਣੀ ਨਣਦਾਂ ਕੋਲ ਹੈਗੀ। ਤੇ ਅਸੀਂ ਤਾਂ ਕਿਹਾ ਸੀ ਵੀ ਇੱਧਰ ਆ ਜਾ, ਕਹਿੰਦੀ ਫਿਰ ਮੈਨੂੰ ਔਖਾ ਹੋ ਜੂ, ਘਰ ਦਾ ਫਿਕਰ ਰਹੂਗਾ, ਕਿਉਂਕਿ ਮਿਸਤਰੀ ਲੱਗੇ ਹੋਏ ਨੂੰ ਕੋਠੀ ਪੈਂਦੀ ਹੈਗੀ। ਤੇ ਕਹਿੰਦੀ ਫਿਰ ਮੈਨੂੰ ਘਰ ਦਾ ਫਿਕਰ ਰਹੂਗਾ। ਤੇ ਅਸੀਂ ਤਾਂ ਕਿਹਾ ਭਾਈ ਅਸੀਂ ਸਾਂਭ ਲਾਂਗੇ, ਕੋਈ ਗੱਲ ਨਹੀਂ। ਹੁਣ ਆਪਣੇ ਮੱਝ ਸੂ ਪਈ, ਦੁੱਧ ਬਾਹਰ ਵੀ ਹੈਗਾ, ਜੇ ਉਰੇ ਰਹਿਣਾ ਉਰੇ ਰਹਿ ਪਾ, ਕੋਈ ਫਰਕ ਨਹੀਂ ਪੈਂਦਾ ਹਨਾ। ਉਹ ਕੋਈ ਚੱਲ ਫਿਰ ਉਹਦੇ ਨਣਦਾਂ ਨੂੰ ਆਏ ਹੁੰਦਾ ਵੀ ਅਸੀਂ ਵੀ ਸਾਂਭੀਏ ਸਾਡੀ ਭਰਜਾਈ ਨੂੰ, ਕੱਲੀ ਭਰਜਾਈ ਉਹਨਾਂ ਦੇ ਤਿੰਨ ਨਣਦਾਂ ਨੇ, ਬਹੁਤ ਵਧੀਆ ਸਾਂਭ ਕਰਦੀਆਂ ਨੇ, ਪਿਆਰ ਆ ਬਿਸਦੀ ਹਨਾ। ਫਿਰ ਆਪ ਨਣਦਾਂ ਕਾਹਨੂੰ ਕਿਤੇ ਜਾਣ ਦਿੰਦੀਆਂ ਨੇ, ਫਿਰ ਵੀ ਅਸੀਂ ਸਾਂਭਾਂਗੇ, ਸਾਡੀ ਭਰਜਾਈ ਆ ਕੱਲੀ ਕੱਲੀ ਹੈ ਨਾ, ਬਹੁਤ ਵਧੀਆ ਸਾਂਭ ਆ, ਪਿਆਰ ਨਾਲ ਹੀ ਆ ਭਾਈ ਜਿਹੜਾ ਕੁਛ ਹੈਗਾ ਹਨਾ, ਪਿਆਰ ਨਾਲ ਹੀ ਹੈਗਾ। ਤੇ ਆਪਾਂ ਸਬਜ਼ੀ ਬਣਾਵਾਂਗੇ ਅੱਜ ਚੌਲੇ ਫਲੀਆਂ, ਕੱਟੀ ਪਈ ਆ, ਪੌਣੀ ਚਾਰ ਦਾ ਹੋ ਗਿਆ, ਹੋ ਹੋ ਗਏ ਹੋਣਗੇ ਪੌਣੀ ਚਾਰ, ਸਵਾ ਤਿੰਨ ਤਾਂ ਮੈਂ ਚਾਹ ਧਰੀ ਸੀ, ਚਾਹ ਬਣਾਈ ਪੀਤੀ, ਭਾਂਡੇ ਮਾਂਜੇ, ਭੂਆ ਵੀ ਤੋਂ ਬਾਹਰ ਬਹੁਤ ਸਾਰਾ ਕੰਮ ਕੀਤਾ, ਦੁੱਧ ਬਾਅਦ ਵਾਲੇ ਭਾਂਡੇ ਮਾਂਜ ਦਿੱਤੇ ਸਾਰੇ ਵਿਹਲੇ ਕਰਕੇ ਹੁਣ ਸਬਜ਼ੀ ਬਣਾਉਣੇ ਆਂਗੇ। ਤੇ ਵਾਹਿਗੁਰੂ ਦੀ ਬਹੁਤ ਸੋਹਣੀ ਕਿਰਪਾ ਹੋਈ ਹਨਾ, ਤੇ ਵੀਡੀਓ ਪਾਈ ਆਪਣਾ ਦੋ ਦਿਨਾਂ ਦੇ ਵਿੱਚ ਵਿੱਚ ਸਾਰਾ ਘਿਓ ਸੇਲ ਹੋ ਗਿਆ, ਤੇ ਥੋੜਾ ਜਿਹਾ ਰਹਿ ਗਿਆ ਬਸ, ਸਾਰਾ ਘਿਓ ਤਕਰੀਬਨ ਸੇਲ ਹੋ ਗਿਆ। ਜਿਨ੍ਹਾਂ ਨੂੰ ਹੁਣ ਪਿਓਰ ਚੀਜ਼ ਚਾਹੀਦੀ ਹੁੰਦੀ ਆ ਉਹ ਕੋਈ ਰੇਟ ਨਹੀਂ ਪੁੱਛਦੇ ਹੁੰਦੇ, ਬਸ ਉਹ ਐਂ ਅਗਲਾ ਐਂ ਕਹਿ ਰਿਹਾ ਹੁੰਦਾ ਹੁੰਦਾ ਵੀ ਸਾਨੂੰ ਕੋਈ ਰੇਟ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਸਾਨੂੰ ਪਿਓਰ ਘਿਓ ਸ਼ੁੱਧ ਘਿਓ ਚਾਹੀਦਾ। ਤੇ ਆਪਣਾ ਜਿਹੜਾ ਦੋ ਦਿਨਾਂ ਦੇ ਵਿੱਚ ਸਾਰਾ ਪੀਪੀਆਂ ਵਿਹਲੀਆਂ ਹੋ ਗਈਆਂ, ਸਾਰਾ ਘਿਓ ਸੇਲ ਹੋ ਗਿਆ। ਠੀਕ ਹੈ ਜੀ। ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੈ, ਭੈਣ ਭਾਈ ਹਨਾ ਵਿੱਚ ਹੀ ਬੈਠੇ ਹੁੰਦੇ ਨੇ ਸਪੋਰਟ ਵਾਲੇ ਆਪਾਂ ਨੂੰ, ਧੰਨਵਾਦ ਤੁਹਾਡਾ ਹਨਾ। ਤੇ ਜਦੋਂ ਤੁਸੀਂ ਜਿਹੜੇ ਜਿਹੜਿਆਂ ਨੇ ਹੁਣ ਪਹਿਲੀ ਵਾਰ ਘਿਓ ਲੈਤਾ ਹੈ, ਉਹ ਘਿਓ ਵਰਤ ਕੇ ਉਹ ਅਗਲੀ ਵਾਰ ਵੀ ਕਿਤੇ ਨਹੀਂ ਜਾਂਦੇ। ਜਿਹਨੇ ਕੇਰਾਂ ਵਧੀਆ ਘਿਓ ਵਰਤ ਲਿਆ ਨਾ, ਫਿਰ ਦੂਜਾ ਖਾਧਾ ਵੀ ਨਹੀਂ ਜਾਂਦਾ ਹੈਗਾ ਹਨਾ, ਘਟੀਆ ਘਿਓ ਖਾਧਾ ਵੀ ਨਹੀਂ ਜਾਂਦਾ ਹੈਗਾ। ਤੇ ਘਟੀਆ ਘਿਓ ਖਾ ਕੇ ਫਿਰ ਬਿਮਾਰੀਆਂ ਵੀ ਲੱਗਦੀਆਂ ਨੇ ਆਪਾਂ ਨੂੰ। ਘੱਟ ਖਾ ਲਓ, ਜਿੱਥੇ ਦੋ ਕਿੱਲੋ ਲੈਣਾ ਕਿੱਲੋ ਲੈ ਲਓ, ਚੀਜ਼ ਵਧੀਆ ਖਾਓ। ਤੇ ਆਪਾਂ ਤੜਕੇ ਕੜਾਹੀ ਕੱਢ ਲਈ, ਆਪਾਂ ਇਹਨੂੰ ਧੋ ਲੈਣੇ ਆ, ਕਿਉਂਕਿ ਬਰਸਾਤੀ ਜਿਹਾ ਮੌਸਮ ਆ ਹਨਾ। ਹਾਂ, ਆਪਾਂ ਨੂੰ ਅੱਜ ਕੱਲ੍ਹ ਬਾਲਟੀ 'ਚ ਪਾਣੀ ਪਿਆ 'ਚ ਧੋ ਲੈਣੇ। ਹਰ ਇੱਕ ਚੀਜ਼ ਧੋ ਕੇ ਬਣਾਉਣੀ ਚਾਹੀਦੀ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈਗਾ ਵੀ ਕੀੜੇ ਕੰਡੇ ਦੀ ਰੁੱਤ ਹੈ ਹਨਾ, ਵਿੱਚ ਵੜ ਵੜ ਕੇ ਬਹਿ ਜਾਂਦੇ ਨੇਗੇ। ਹਾਏ, ਗੱਲ ਕਰ ਸਾਡੇ ਖਾਸ ਕਰਕੇ ਖੁੱਲੇ ਵਿਹੜੇ ਦੇ ਵਿੱਚ, ਖੁੱਲੇ ਘਰ ਦੇ ਵਿੱਚ, ਜਿਹੜਾ ਆਪਣੇ ਘਰ ਦੇ ਮਗਰਲੇ ਪਾਸੇ ਥਾਂ ਪਿਆ, ਉਧਰ ਵੀ ਸੁੰਨਾ ਜਿਹਾ ਥਾਂ ਪਿਆ ਗਾ। ਸਾਡੇ ਇੱਥੇ ਨਾ ਇੱਧਰਲੇ ਸਾਰੇ ਆਸ ਗੁਆਂਢ ਕੋਲ ਵਾਧੂ ਥਾਂ ਹੈਗਾ, ਖੁੱਲਾ ਖੁੱਲਾ ਥਾਂ ਹੈਗਾ ਤੇ ਬਸ ਐਂ ਪਿਆ ਹੈਗਾ। ਤੇ ਚਾਚੇ ਕਾ ਗਵਾਂਢੀਆਂ ਦਾ, ਇੱਕ ਹੋ ਪਹਿਲੇ ਗਵਾਂਢੀਆਂ ਦਾ ਹੈਗਾ, ਉਹ ਥਾਂ ਦੇ ਵਿੱਚ ਹੁਣ ਅੱਜ ਕੱਲ੍ਹ ਸਾਉਣ ਦੇ ਵਿੱਚ ਘਾਹ ਹੋ ਜਾਂਦਾ ਤੇ ਘਾਹ ਹੋਣ ਕਾਰਨ ਕਰਕੇ ਹਨਾ ਕੇਲੇ, ਨਿਉਲੇ, ਸੱਪ ਵਾਧੂ ਰਹਿੰਦੇ ਨੇਗੇ। ਭੂਆ ਆਈ ਸੀ, ਸਬਜ਼ੀ ਉਹਨੂੰ ਦੇਤੀ ਤੋੜ ਕੇ ਆਪਾਂ ਨੇ, ਵਾਧੂ ਸੀਗੀ। ਤੇ ਕੱਲ ਕਿਹਨੂੰ ਦਿੱਤੀ ਸੀ? ਕੱਲ ਵੀ ਦਿੱਤੀ ਸੀ ਕਿਸੇ ਨੂੰ, ਅੱਜ ਭੂਆ ਨੂੰ ਦੇਤੀ। ਖੁਸ਼ ਰਹੋ ਤੇ ਕਿਸੇ ਨੂੰ ਖੁਸ਼ ਕਰਨ ਦੇ ਵਿੱਚ ਆਪਣਾ ਟਾਈਮ ਬਰਬਾਦ ਨਾ ਕਰੋ। ਆਪ ਖੁਸ਼ ਰਹੋ, ਆਪਦੇ ਕੰਮ 'ਚ ਬਿਜ਼ੀ ਰਹੋ, ਕਿਸੇ ਦੀ ਪਰਵਾਹ ਨਾ ਕਰੋ। ਜੇ ਆਪਾਂ ਜ਼ਿੰਦਗੀ 'ਚ ਪਾਸ ਹੋਣਾ ਹੈਗਾ, ਕਿਸੇ ਦੀ ਪਰਵਾਹ ਨਾ ਕਰੋ, ਖੁਸ਼ ਰਹੋ ਬਸ, ਠੀਕ ਆ। ਮੈਂ ਨਾ ਅੱਜ ਸਵੇਰੇ ਕਣੀਆਂ ਪੈਂਦੀਆਂ ਸੀਗੀਆਂ ਜ਼ਿਆਦੇ ਤੇ ਮੈਂ ਅੱਜ ਉਹ ਭੁੱਲ ਗਈ ਲੇਟੀ ਭਿਉਣੀ। ਇੱਥੇ ਮੈਥੋਂ ਚਾਹ ਡੁੱਲ ਗਈ। ਚਾਹ ਤੇ ਨਾ ਮੈਂ ਦੋ ਵਾਰੀ ਲਾਤਾ ਪੋਚਾ, ਦੋ ਵਾਰੀ ਪੋਚਾ ਲਾਤਾ, ਕੇਰਾਂ ਊਂ ਲਾਤਾ, ਫਿਰ ਦੁਬਾਰੇ ਧੋ ਕੇ ਲਾਤਾ, ਦੁਬਾਰੇ ਹੁਣ ਫੇਰ ਸਬਜ਼ੀ ਧਰਨ ਤੋਂ ਪਹਿਲਾਂ ਲਾਤਾ ਵੀ ਇਹ ਮੱਖੀਆਂ ਖਹਿੜਾ ਛੱਡ ਦੇਣ। ਮੱਖੀਆਂ ਨੇ ਨਾ ਚਾਹ ਤੇ ਬਸ ਡੁੱਲੀ ਨਹੀਂ ਤੇ ਮੱਖੀਆਂ ਆਈਆਂ ਨੇ, ਇੰਨੀਆਂ ਮੱਖੀਆਂ ਆ ਗਈਆਂ। ਚਲੋ ਜੀ, ਆਪਾਂ ਗੱਲਾਂ ਕਰ ਲਈਆਂ ਬਹੁਤ ਸਾਰੀਆਂ ਤੇ ਆਪਾਂ ਹੁਣ ਬਣਾਉਣੇ ਸਬਜ਼ੀ। ਤੇਲ ਧਰਿਆ ਈ ਉਹਦੇ ਵਿੱਚ। ਆਹ ਲੀਰ ਬੀਬੀ ਨੇ ਉਹ ਤੇ ਲਪੇਟੀਆਂ ਸੀ ਕੱਲ ਮਾਲ ਪੂੜਾ ਈ, ਹੁਣ ਡੱਕੇ ਤੇ ਲੀਰਾਂ ਲਪੇਟ ਲਪੇਟ ਫਿਰ ਪਕਾਈਆਂ ਨੇ। ਸਵੇਰ ਵੇਲੇ ਤਾਂ ਸੁਖਮਨ ਹੋਰੀਂ ਇਹੀ ਸਬਜ਼ੀ ਲੈ ਜਾਣਗੀਆਂ। ਕੱਲ ਨੂੰ ਭਰਿੰਡੀਆਂ ਬਹੁਤ ਸਾਰੀਆਂ ਲੱਗੀਆਂ ਪਈਆਂ ਨੇ, ਪੱਕਣਗੀਆਂ, ਹੁਣ ਤੋੜ ਕੇ ਰੱਖਾਂਗੇ ਆਪਾਂ ਬਾੜੀ ਦੇ ਵਿੱਚ। ਤੇ ਮੈਂ ਵੀਡੀਓ ਪਾਈ ਸੀਗੀ ਹਨਾ ਵੀ ਸਾਡੇ ਠੂਠੀ ਲੱਗੀ ਪਈ ਹੈ ਪੱਤਿਆਂ ਨੂੰ, ਤੇ ਬਾਹਰਲੀ ਭੈਣ ਨੇ ਫੋਨ ਕੀਤਾ ਤੇ ਇੰਗਲੈਂਡ ਤੋਂ ਆ ਦੀਦੀ, ਉਹ ਦੀਦੀ ਇੰਗਲੈਂਡ ਤੋਂ ਨੇ ਤੇ ਉਹਨਾਂ ਨੇ ਮੈਨੂੰ ਦਵਾਈ ਦੱਸੀ ਤੇ ਮੈਂ ਕਰਕੇ ਦੇਖੂੰ ਕੱਲ ਨੂੰ। ਕਹਿੰਦੇ ਜਿਹੜੇ ਹਰਕੀਤ ਆਪਾਂ ਲਸਣ ਪਾਉਣੇ ਹੁੰਦੇ ਸਬਜ਼ੀ 'ਚ, ਉਹਦੇ ਛਿਲਕੇ, ਡੰਡੀਆਂ ਹਰੀਆਂ ਮਿਰਚਾਂ ਦੀਆਂ, ਪਿਆਜ਼ ਦੇ ਛਿਲਕੇ ਤੇ ਉਹਨਾਂ ਨੂੰ ਉਬਾਲ ਕੇ ਠੰਡਾ ਹੋ ਗਿਆ ਜਦੋਂ, ਉਦੋਂ ਵੀ ਤੁਸੀਂ ਉਹ ਤੇ ਛਿੜਕਿਆ ਕਰੋ। ਕਹਿੰਦੀ ਮੇਰੇ ਕੋਲ ਇੱਧਰ ਇੰਗਲੈਂਡ ਬਹੁਤ ਸਬਜ਼ੀਆਂ ਲੱਗੀਆਂ ਹੋਈਆਂ ਨੇ, ਮੈਂ ਵੀ ਛਿੜਕਿਆ ਕਰਦੀ ਹਾਂ। ਆਪਾਂ ਉਹ ਛਿੜਕਿਆ ਕਰਾਂਗੇ ਕੱਲ੍ਹ ਨੂੰ। ਅੱਜ ਮੈਂ ਇਸ ਕਰਕੇ ਨਹੀਂ ਕਰਿਆ ਕਿਉਂਕਿ ਅੱਜ ਮੌਸਮ ਖਰਾਬ ਹੈਗਾ। ਤਿੰਨ ਦਿਨ ਹੋ ਗਏ ਐਂ ਮੌਸਮ ਖਰਾਬ ਜਿਹਾ ਰਹਿੰਦਾ, ਭੂਰ ਜਿਹੀ ਡਿੱਗੀ ਜਾਂਦੀ, ਨਾ ਤਾਂ ਮੀਂਹ ਪੈਂਦਾ ਨਾ ਕਰਦਾ। ਉਹ ਚਲੋ ਵਧੀਆ ਠੰਡ ਆ ਹਨਾ ਵੀ ਫਸਲਾਂ ਨੂੰ ਦੇਰ ਬੂਰ ਨਾ ਲੱਗ ਜਿਹਦੇ ਨਾਲ।
ਤੇ ਪਹਿਲਾਂ ਕਈ ਦਿਨ ਗਰਮੀ ਪਈ, ਜਿੱਦੇ ਅਸੀਂ ਨਿੰਮ ਤੇ ਗਿਆ ਉਸ ਤੋਂ ਅਸੀਂ ਮਸਾਂ ਆ ਕੇ ਡਿੱਗੇ ਘਰੇ, ਇੰਨੀ ਗਰਮੀ ਸੀ। ਕਿਹੜੇ ਦਿਨ? ਸੋਮਵਾਰ ਨੂੰ। ਸੋਮਵਾਰ ਗਰਮੀ ਸੀ, ਐਤਵਾਰ ਨੂੰ ਗਰਮੀ ਸੀ, ਸ਼ਨੀਵਾਰ ਨੂੰ ਗਰਮੀ ਸੀ, ਸ਼ੁੱਕਰਵਾਰ ਨੂੰ ਗਰਮੀ ਸੀ। ਚਾਰ ਪੰਜ ਦਿਨ ਜਿਹੜੇ ਉਹ ਗਰਮੀ ਦੇ ਕੱਢੇ ਨੇ, ਬਹੁਤ ਔਖੇ ਕੱਢੇ ਨੇ ਆਪਾਂ ਨੇ, ਬਹੁਤ ਹੀ ਗਰਮੀ ਪਈ। ਲੋ ਜੀ, ਆਪਾਂ ਕੈਮਰਾ ਚੇਂਜ ਕਰਕੇ ਦਿਖਾਉਣਾ ਹੁਣ ਤੁਹਾਨੂੰ ਵੀ ਕਿੰਨੀ ਕਿਵੇਂ ਜੇ ਆਪਾਂ ਸਬਜ਼ੀ। ਬਸ ਤੇਲ ਕਾਢ ਲਿਆ, ਤੇਲ ਕਾਢ ਕੇ ਵਿੱਚ ਜੀਰਾ ਪਾਇਆ ਹੋਇਆ ਸੀਗਾ। ਜੀਰਾ ਪਾ ਕੇ ਹੁਣ ਆਪਾਂ ਇਸ ਤਰ੍ਹਾਂ ਹੁਣ ਆਪਾਂ ਇਸ ਤਰ੍ਹਾਂ ਸਬਜ਼ੀ ਬਣਾਵਾਂਗੇ। ਆਹ ਮੈਂ ਪੂਨੀ ਨਾਲ ਕੱਢੂੰਗੀ, ਇਸ ਤਰ੍ਹਾਂ ਪੂਨੀ ਲਾਉਂਗੀ ਕਿਉਂ ਪੂਨੀ ਨਾਲ ਫਿਰ ਸਾਰੇ ਆ ਜਾਣਗੇ ਵਿੱਚ ਇਹਦੇ। ਪਾਣੀ ਇਹਦੇ ਵਿੱਚ ਦੋ ਤਿੰਨ ਵਾਰੀ ਕੱਢਿਆ ਹੋਇਆ ਵਾ, ਦੋ ਤਿੰਨ ਵਾਰੀ ਪਾਣੀ ਕੱਢਿਆ ਹੋਇਆ ਆਪਣਾ। ਲੋ ਜੀ, ਜਦੋਂ ਆਪਾਂ ਨੇ ਤੇਲ 'ਚ ਤਲੀਆਂ ਗਈਆਂ ਸਾਰੀਆਂ, ਵਿੱਚ ਇਹਦੇ ਵਿੱਚ ਆਪਾਂ ਪਿਆਜ਼ ਕੱਟੇ ਸੀਗੇ, ਵਿੱਚ ਹੀ ਆਲੂ, ਤੇ ਇਹਨੂੰ ਖੁੱਲ੍ਹਾ ਜਿਹਾ ਤੇਲ ਪਾ ਕੇ ਆਪਾਂ ਤੇਲ ਦੇ ਵਿੱਚ ਚੰਗੀ ਤਰ੍ਹਾਂ ਪਕਾ ਲਵਾਂਗੇ। ਜਦੋਂ ਅੱਧ ਪੱਕੀਆਂ ਜਿਹੀਆਂ ਹੋ ਗਈਆਂ, ਉਦੋਂ ਆਪਾਂ ਪਾ ਲਵਾਂਗੇ ਜੀ ਆਪਾਂ ਲੂਣ ਮਿਰਚ, ਮਸਾਲੇ ਜੋ ਵੀ ਆਪਾਂ ਪਾਉਣੇ ਨੇ। ਫਿਰ ਆਪਾਂ ਫਿਰ ਪੰਜ ਚਾਰ ਮਿੰਟ ਪਕਾ ਲਾਂਗੇ ਤੇ ਆਪਣੀ ਸਬਜ਼ੀ ਤਿਆਰ ਹੋ ਜੂਗੀ। ਫਿਰ ਮਿਲਦੇ ਆਪਾਂ ਹੁਣ, ਵੀਡੀਓ ਬਹੁਤ ਲੰਮੀ ਹੋ ਜਾਂਦੀ ਫਿਰ। ਲੋ ਜੀ, ਆਪਾਂ ਸਬਜ਼ੀ ਬਣਾਇਆ ਏ ਤੇ ਜਿਹੜੀ ਹੋਰ ਚੱਕ ਧਰ ਕਰਨ ਵਾਲੀ ਸੀ ਉਹ ਰਹਿ ਗਈ ਕਰਨ ਵਾਲੀ। ਹਜੇ ਪਿੱਪਲ ਵੀ ਵੱਢਣ ਵਾਲਾ ਰਹਿ ਗਿਆ ਸਵੇਰ ਦਾ, ਬਸ ਕਈ ਵਾਰੀ ਕਹਿ ਤਾ ਹੁਣ ਵੱਢਦੀ ਹਾਂ, ਫੇਰ ਵੱਢਦੀ ਹਾਂ। ਬਸ ਦੁਪਹਿਰੇ ਦੁਪਹਿਰੇ ਭੂਆ ਜੀ ਨਾਲ ਗੱਲੇ ਲੱਗੇ ਰਹੇ ਤੇ ਸਵੇਰ ਫਿਰ ਭੱਜ ਦੌੜ ਰਹੀ ਕੰਮਾਂ ਦੀ। ਔਰ ਮੈਂ ਕਿਹਾ ਲੈ ਮੈਂ ਪਿੱਪਲ ਵੱਢਦੀ ਹਾਂ, ਔਰ ਮੈਨੂੰ ਕਰ ਨਹੀਂ ਆਈ ਹੈਗੀ। ਤੇ ਹੁਣ ਸਬਜ਼ੀ ਬਣਾਈ ਨੇ, ਅਮਰੂਦ ਖਾਏ। ਤੇ ਪਿੰਡਾਂ ਦੇ ਵਿੱਚ ਆਂਢ ਗੁਆਂਢ ਦੇ ਵਿੱਚ ਜੋ ਵੀ ਚੀਜ਼ਾਂ ਹੁੰਦੀਆਂ ਨੇ ਹਨਾ, ਤੇ ਜਿਵੇਂ ਅੰਬ ਹੋ ਗਏ, ਜਾਮਣ ਹੋ ਗਈ, ਅਮਰੂਦ ਹੋ ਗਏ, ਤੇ ਆਪਣੇ ਅਨਾਰ ਹੋ ਗਏ, ਅੱਜ ਕੱਲ੍ਹ ਵਾਧੂ ਹੁੰਦੇ ਨੇ ਹਨਾ। ਜਿਹਦੇ ਇੱਕ ਇੱਕ ਦੂਜੇ ਦੇ ਨਹੀਂ ਹੁੰਦੀਆਂ ਚੀਜ਼ਾਂ, ਉਹ ਆਲਾ ਆਂਢ ਗੁਆਂਢ 'ਚ ਇੱਕ ਦੂਜੇ ਨੂੰ ਚੀਜ਼ਾਂ ਦੇ ਦਿੰਦਾ ਖਾਣ ਪੀਣ ਲਈ। ਤੇ ਸ਼ਹਿਰਾਂ ਦੇ ਵਿੱਚ ਤਾਂ ਹਰ ਇੱਕ ਚੀਜ਼ ਹੀ ਹੁਣ ਮੁੱਲ ਦੀ ਹੁੰਦੀ ਹੈ। ਜੇ ਹੁਣ ਆਪਣੇ ਸਬਜ਼ੀ ਵੱਧ ਆ, ਆਪਾਂ ਆਂਢ ਗੁਆਂਢ 'ਚ ਦੇ ਦਿੰਦੇ ਹਾਂ ਹਨਾ, ਸ਼ਹਿਰਾਂ 'ਚ ਤਾਂ ਐਂ ਔਖਾ ਹੋ ਜਾਂਦਾ ਤੇ ਹਰ ਇੱਕ ਚੀਜ਼ ਮੁੱਲ ਦੀ ਹੁੰਦੀ ਹੈਗੀ ਹਨਾ। ਤੇ ਪਿੰਡਾਂ ਦੇ ਵਿੱਚ ਰਹਿਣ ਦਾ ਇੰਨਾ ਸੌਖਾ ਪੈਂਦਾ, ਦੁੱਧ ਲੱਸੀ ਕਿਸੇ ਮਾਂ ਆਂਢ ਗੁਆਂਢ ਤੋਂ ਉੱਧਰੋਂ ਉੱਧਰ ਹੀ ਕਿਵੇਂ ਮਰਜ਼ੀ ਲੈ ਲਓ, ਦਾਲ ਸਬਜ਼ੀ ਬਣੀ ਬਣਾਈ ਲੈ ਲਓ। ਜਿਵੇਂ ਆਪਣੇ ਘਰ 'ਚ ਸਬਜ਼ੀਆਂ ਵੱਧ ਲੱਗਦੀਆਂ ਨੇ, ਉਵੇਂ ਆਪਾਂ ਵੰਡ ਦਿੰਦੇ ਹੁੰਦੇ ਹਾਂ ਵੀ ਖਰਾਬ ਹੀ ਜਾਊ, ਕਿਸੇ ਦੇ ਮੂੰਹ 'ਚ ਪਊ ਹਨਾ। ਤੇ ਇਸ ਕਰਕੇ ਮੈਨੂੰ ਪਿੰਡਾਂ ਦਾ ਮਾਹੌਲ ਬਹੁਤ ਵਧੀਆ ਲੱਗਦਾ ਤੇ ਖੁੱਲ੍ਹੇ ਖੁੱਲ੍ਹੇ ਪਿੰਡਾਂ ਦੇ ਵਿਹੜੇ, ਖੁੱਲ੍ਹਾ ਖੁੱਲ੍ਹਾ ਭੱਜ ਨੱਠ ਕੇ ਹੈ ਨਾ, ਪਸ਼ੂ ਭੱਜ ਲਿਆ ਉੱਧਰ, ਭੱਜ ਲਿਆ ਉੱਧਰ, ਵਗ ਜਾਓ। ਸਵੇਰ ਸਵੇਰ ਤੇ ਸ਼ਾਮ ਨੂੰ ਆਥਣ ਵੇਲੇ ਬਹੁਤ ਰੌਲਾ ਤੇ ਰੌਲਾ ਰੱਪਾ ਪੈਂਦਾ ਹੈ ਨਾ। ਤੇ ਚਲੋ ਜੀ, ਆਪਾਂ ਨਾ ਤਾਂ ਕਿਸੇ ਦੀ ਖੁਸ਼ ਕਰਨ 'ਚ ਟਾਈਮ ਬਰਬਾਦ ਕਰੋ, ਨਾ ਕਹਿੰਦੇ ਹੁੰਦੇ ਨੇ ਕਿਸੇ ਦੀ ਕਿੰਨਾ ਹੀ ਆਪਾਂ ਆਪਣੀ ਜ਼ਿੰਦਗੀ ਕਿਸੇ ਦੀ ਖੁਸ਼ੀ ਕਾ ਨੂੰ ਕਰਨ ਨੂੰ ਲਾ ਦਈਏ ਤੇ ਕੋਈ ਖੁਸ਼ ਨਹੀਂ ਹੁੰਦਾ। ਆਪਾਂ ਆਪਣੇ ਕੰਮ 'ਚ ਧਿਆਨ ਦਈਏ, ਕਿਸੇ ਵੱਲ ਧਿਆਨ ਨਾ ਦਈਏ, ਆਪਣੇ ਕੰਮ 'ਚ ਮਸਤ ਰਹੋ। ਤੇ ਬਸ ਮੇਰਾ ਤਾਂ ਇਹੀ ਕਹਿਣਾ ਗਾ। ਤੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ, ਇੰਨਾ ਵਧੀਆ ਤੁਸੀਂ ਪਿਆਰ ਕਰਦੇ ਹੋਗੇ ਹੈ ਨਾ ਤੇ ਵੀਡੀਓ ਦੇਖਣ ਲਈ। ਤੇ ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਵੀ ਕਰਿਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।